ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਬਾਈ ਆਪਾਂ ਇੱਕ ਮਕਾਨ ਬਾਰੇ ਵੀਡੀਓ ਪਾਈ ਸੀ ਤੇ ਸੰਗਤ ਨੂੰ ਆਪਾਂ ਅਪੀਲ ਕੀਤੀ ਸੀ ਕਿ ਆਪਾਂ ਇੱਕ ਜਿਹੜਾ ਲੋੜਵੰਦ ਪਰਿਵਾਰ ਆ ਪਿੰਡ ਦੁੱਲੇ ਵਾਲੇ ਤੋਂ, ਜੇ ਜਿਨ੍ਹਾਂ ਕੋਲੇ ਆਪਣੀ ਨਾ ਤਾਂ ਕੋਈ ਜਗ੍ਹਾ ਵੀ ਹੈ ਨਹੀਂ ਆਪਦੀ ਤੇ ਸੱਤ ਵੀ ਹੈ ਨਹੀਂ, ਉਹ ਧਰਮਸ਼ਾਲਾ ਦੇ ਵਿੱਚ ਪਰਿਵਾਰ ਰਹਿ ਰਿਹਾ ਹਨਾ ਬਾਈ। ਤੇ ਬਜ਼ੁਰਗ ਆ, ਉਹਦੇ ਮਾਂ ਪਿਓ ਆ ਤੇ ਮੁੰਡੇ ਦਾ ਵੀ ਦੇਖ ਲਓ ਬਾਈ, ਮਕਾਨ ਨਾ ਹੋਣ ਕਰਕੇ ਰਿਸ਼ਤਾ ਵੀ ਨਹੀਂ ਹੋਇਆ। ਤੇ ਜਿਹੜੀ ਭਰਾਵਾਂ ਨੇ ਆਪਾਂ ਨੂੰ ਬਾਈ ਸੇਵਾ ਭੇਜੀ ਆ ਸਾਡੇ ਨਗਰ ਤੋਂ, ਪਹਿਲਾਂ ਤਾਂ ਸੇਵਾ ਹੀ ਆ। ਸਾਡਾ ਭਰਾ ਹੈਗਾ ਮਨਪ੍ਰੀਤ ਰੰਧਾਵਾ ਬਾਈ, ਇੰਗਲੈਂਡ ਤੋਂ ਆ ਭਰਾ। ਉਹਨੇ ਬਾਈ ਨਾਲ ਦੀ ਨਾਲ ਹੀ ਮੈਨੂੰ ਕੱਲ੍ਹ ਫੋਨ ਕਰਕੇ ਕਹਿਤਾ ਵੀ ਬਾਈ 10,000 ਰੁਪਏ ਦੀ ਸੇਵਾ ਮੇਰੀ ਲਿਖ ਲਓ। ਦੂਸਰਾ ਬਾਈ 15,000 ਰੁਪਇਆ ਸਾਡੇ ਪਿੰਡ ਦਾ ਹੀ ਫਤਿਹ ਗਰੁੱਪ ਚੱਲਦਾ ਜਿਹੜਾ ਸਮਾਜ ਸੇਵਾ ਦੇ ਵਿੱਚ ਕੰਮ ਕਰਦਾ ਪਿੰਡ ਦੇ ਵਿੱਚ, 15,000 ਰੁਪਇਆ ਬਾਈ ਉਹਨਾਂ ਵੱਲੋਂ ਆ ਗਿਆ ਆਪਣੇ ਕੋਲੇ। 15,000 ਆ ਗਿਆ ਬਾਈ ਸਿੱਖ ਕਮਿਊਨਿਟੀ ਵੈਲਫੇਅਰ ਫਾਊਂਡੇਸ਼ਨ ਆ ਗਈ ਪਿੰਡ, ਇਹ ਵੀ ਸਾਡੇ ਪਿੰਡ ਦੁੱਲੇ ਵਾਲੇ ਦੀ ਹੈਗੀ ਬਾਈ। ਤੇ 10 ਗੱਟੇ ਸੀਮੈਂਟ ਦੇ ਬਾਈ ਮੁੰਡਾ ਰਮਨ ਆ, ਸਲਾਤਪੁਰੇ ਤੋਂ ਆ, ਉਹਦਾ ਸਲੂਨ ਆਗਾ, 10 ਗੱਟੇ ਸੀਮੈਂਟ ਦੇ ਉਹ ਭਰਾ ਨੇ ਭੇਜਤੇ ਆਪਾਂ ਨੂੰ। 6 ਗੱਟੇ ਬਾਈ ਫਰੈਂਡਜ਼ ਇੰਟਰਨੈਟ ਕੈਫੇ ਆਗੇ, ਭਦੌੜ ਤੋਂ ਆ ਭਰਾ ਸਾਡਾ, ਉਹਨੇ ਭੇਜਤੇ ਬਾਈ। 2100 ਰੁਪਿਆ ਜਰਨੈਲ ਸਿੰਘ ਆ, ਤਲਵੰਡੀ ਤੋਂ ਯੂਕੇ ਰਹਿੰਦੇ ਹੈਗੇ, ਉਹਨਾਂ ਨੇ ਸਾਨੂੰ ਭੇਜਤਾ। ਹੋਰ ਵੀ ਜਿਹੜੇ ਵੀ ਭਰਾ ਬਾਈ ਸਾਡੇ ਕੋਲੇ ਸੇਵਾ ਪਹੁੰਚਾ ਰਹੇ ਹਨਾ ਬਾਈ, ਅਸੀਂ ਉਹਨਾਂ ਨੂੰ ਹੱਥ ਜੋੜ ਕੇ ਅਪੀਲ ਕਰਦੇ ਹਾਂ ਬਾਈ, ਕੱਲਾ ਕੱਲਾ ਜਿਹੜਾ ਤੁਹਾਡਾ ਸੇਵਾ ਦਿੱਤੀ ਵੀ ਆ ਤੁਸੀਂ ਬਾਈ, ਪਹਿਲੇ ਨੰਬਰ ਤੇ ਤਾਂ ਅਸੀਂ ਇਹੀ ਵਾਰ-ਵਾਰ ਕਹਿੰਦੇ ਆ ਵੀ ਸਾਡੇ ਕੋਲੇ ਪੈਸਾ ਪਾਉਣ ਦੀ ਲੋੜ ਨਹੀਂ। ਤੁਸੀਂ ਕੀ ਕਰਨਾ, ਸਾਡਾ ਨੰਬਰ ਅਸੀਂ ਇਸ ਕਰਕੇ ਦਿੱਤਾ ਸਕਰੀਨ ਦੇ ਉੱਤੇ ਵੀ ਬਾਈ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਵੀ ਕਿਹੜੀ ਚੀਜ਼ ਦੀ ਜ਼ਰੂਰਤ ਆ। ਸਾਨੂੰ ਹੁਣ ਇਸ ਟਾਈਮ ਜਿਹੜੀ ਇੱਟ ਦੀ ਜ਼ਿਆਦਾ ਜ਼ਰੂਰਤ ਆ ਬਾਈ, ਸਭ ਤੋਂ ਵੱਡੀ ਗੱਲ ਤਾਂ ਇੱਟ ਦੀ ਜ਼ਿਆਦਾ ਜ਼ਰੂਰਤ ਆ ਸਾਨੂੰ।
ਇੱਟ ਤੋਂ ਹੀ ਹੋਣੀ ਹੈ ਨਾ।
ਸੀਮੈਂਟ ਦਾ ਵੀ ਅਸੀਂ ਕੋਈ ਗੱਲ ਨਹੀਂ ਕਰ ਲਾਂਗੇ ਤੇ ਰੇਤੇ ਦਾ ਵੀ ਹੋ ਗਿਆ ਬਾਈ। ਹੁਣ ਰਹਿ ਗਿਆ ਬੱਜਰੀ ਤੇ ਆਪਣਾ ਸਰੀਆ ਤੇ ਇੱਟ, ਇਹ ਤਿੰਨ ਚੀਜ਼ਾਂ ਦੀ ਜ਼ਰੂਰਤ ਆ ਹੁਣ ਸਾਨੂੰ ਬਾਈ। ਸੋ ਜਿਹੜਾ ਵੀ ਭਰਾ ਕੋਈ ਵੀ ਸਾਡੇ ਨਗਰ ਦਾ ਜਾਂ ਬਾਹਰੋਂ ਕੋਈ ਵੀ ਸੰਗਤ ਸੇਵਾ ਕਰਨਾ ਚਾਹੁੰਦੀ ਆ ਤੇ ਉਹਨਾਂ ਦਾ ਬਾਈ ਅਸੀਂ ਆਪਣੇ ਤੌਰ ਤੇ ਹੱਥ ਜੋੜ ਕੇ ਅਪੀਲ ਕਰਦੇ ਆਂ ਵੀ ਬਾਈ ਆਪਾਂ ਦੇਖੋ ਜਿਹੜੀ ਹੁਣ ਕੁਦਰਤ ਦੀ ਮਾਰ ਆ ਹਨਾ ਆਪਣੇ ਪੰਜਾਬ ਤੇ ਪਈ ਹੋਈ ਆ, ਹੜ੍ਹਾਂ ਦੇ ਕਾਰਨ ਗਰੀਬ ਪਰਿਵਾਰਾਂ ਦੇ ਜਿਹੜੇ ਘਰ ਟੁੱਟ ਰਹੇ ਆ, ਸੱਤਾਂ ਡਿੱਗ ਰਹੀਆਂ। ਤੇ ਮੈਂ ਪਿੰਡ-ਪਿੰਡ ਦੀ ਪੰਚਾਇਤ, ਪਿੰਡ-ਪਿੰਡ ਦੇ ਕਲੱਬ ਆ, ਸੇਵਾ ਸੁਸਾਇਟੀਆਂ ਜਾਂ NRI ਭਰਾ, ਉਹਨਾਂ ਨੂੰ ਮੈਂ ਇਹ ਵੀ ਗੱਲ ਕਹਿਣਾ ਚਾਹੁੰਦਾ ਵੀ ਬਾਈ ਆਪਾਂ ਉਹਨਾਂ ਦੀ ਵੀ ਮਦਦ ਕਰਨੀ ਹੈ, ਕਿਉਂਕਿ ਉੱਧਰ ਵੀ ਵਿਚਾਰੇ ਉੱਜੜ ਚੁੱਕੇ ਆ। ਸੋ ਪਿੰਡ ਨੂੰ ਵੀ ਆਪਾਂ ਆਪਦੇ ਤੌਰ ਤੇ ਬਾਈ ਸਾਂਭਣਾ, ਜੇ ਆਪੋ ਆਪਣੇ ਪਿੰਡਾਂ ਨੂੰ ਆਪਾਂ ਸਾਂਭ ਲਈਏ ਤਾਂ ਇਹਦੇ ਵਰਗੀ ਕੋਈ ਬਾਈ ਸੇਵਾ ਨਹੀਂ ਹੋ ਸਕਦੀ। ਜਿਹੜੇ ਵੀ ਭਰਾ ਦੇਖੋ ਅਸੀਂ ਵੀਡੀਓ ਪਾਈ ਆ, ਸਾਡਾ ਵੀਡੀਓ ਪਾਉਣ ਦਾ ਮਕਸਦ ਇੱਕ ਹੀ ਆ, ਜਿਹੜਾ ਵੀ ਕੋਈ ਭਰਾ ਤਿਲ ਫੁੱਲ ਸੇਵਾ ਕਰ ਸਕਦਾ ਹਨਾ ਆਪਣੇ ਨਗਰ ਦੇ ਲਈ, ਕਿਉਂਕਿ ਬੜੇ ਭਰਾ ਬਾਈ ਬੜੇ ਫੋਨ ਆਉਂਦੇ ਆ ਬਾਈ, ਸਾਨੂੰ ਕਹਿ ਦਿੰਦੇ ਆ ਬਾਈ ਤੁਸੀਂ ਕੋਈ ਗੱਲ ਨਹੀਂ ਸਾਨੂੰ ਦੱਸਿਆ ਕਰੋ। ਪਰ ਬਾਈ ਅਸੀਂ ਹੱਥ ਜੋੜ ਕੇ ਅਪੀਲ ਕਰਦੇ ਆ ਇਹੀ ਕਿ ਭਰਾ ਜੀ ਤੁਸੀਂ ਸਾਨੂੰ ਪੈਸੇ ਨਾ ਪਾਓ, ਠੀਕ ਹੈ ਨਾ ਬਾਈ? ਕੱਲ ਨੂੰ ਕੋਈ ਕਿੰਤੂ ਪਰੰਤੂ ਹੋ ਜਾਂਦਾ ਇਹ ਚੀਜ਼ਾਂ ਤੇ, ਹਨਾ ਬਾਈ? ਅਸੀਂ ਇਹਨਾਂ ਚੀਜ਼ਾਂ ਤੋਂ ਦੂਰ ਆ। ਅਸੀਂ ਆਪਦੇ ਵੀ ਕੰਮ ਧੰਦਿਆਂ ਵਾਲੇ ਆ। ਵਾਹਿਗੁਰੂ ਦਾ ਦਿੱਤਾ ਹੋਇਆ ਜਿੰਨੀ ਕੁ ਆਪਦੀ ਕਿਰਤ ਕਮਾਈ ਕਰਦੇ ਆ, ਉਹਦੇ ਵਿੱਚੋਂ ਹੀ ਆਪਦਾ ਘਰ ਪਰਿਵਾਰ ਹਨਾ ਚਲਾਉਂਦੇ ਆ ਬਾਈ। ਅਸੀਂ ਤਾਂ ਜੋ ਸੇਵਾ ਆ ਰਹੀ ਆ, ਕੱਲੀ ਕੱਲੀ ਸੇਵਾ ਬੋਲਾਂਗੇ। ਬਹੁਤ ਜਲਦੀ ਆਪਾਂ ਆਉਣ ਵਾਲੇ ਦਿਨਾਂ ਦੇ ਵਿੱਚ ਉਸ ਪਰਿਵਾਰ ਨੂੰ ਆਪਾਂ ਇੱਕ ਕਮਰਾ ਤੇ ਇੱਕ ਲੈਟਰੀਨ ਬਾਥਰੂਮ ਵੀ, ਸੰਗਤ ਨੇ ਬਾਈ ਬੜੇ ਫੋਨ ਕਰੇ, ਕਹਿੰਦੇ ਬਾਈ ਨਾਲ ਇੱਕ ਲੈਟਰੀਨ ਬਾਥਰੂਮ ਵੀ ਜ਼ਰੂਰੀ ਆ। ਤੇ ਸੋ ਇੰਨੀਆਂ ਕੁ ਤੁਹਾਨੂੰ।